America ਦੇ ਵਿੱਚ ਇਮੀਗ੍ਰੇਸ਼ਨ ਅਤੇ ਪਰਦੇਦਾਰੀ ਦੇ ਨਾਲ ਜੁੜੇ ਇੱਕ ਅਹਿਮ ਫੈਸਲੇ ਦੇ ਵਿੱਚ ਸੰਘੀ ਅਦਾਲਤ ਨੇ ਸੋਮਵਾਰ ਨੂੰ ਵੱਡਾ ਫੈਸਲਾ ਸੁਣਾਇਆ। ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਯਾਨੀ ਕਿ ਆਈ ਸੀ ਈ ਦੇ ਨਾਲ ਪ੍ਰਵਾਸੀਆਂ ਬਾਰੇ ਸੀਮਤ ਮੈਡੀਕੇਡ ਡਾਟਾ ਸਾਂਝਾ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਹਾਲਾਂਕਿ ਅਦਾਲਤ ਨੇ ਸਾਫ਼ ਕੀਤਾ ਹੈ ਕਿ ਡਾਟਾ ਸਾਂਝਾ ਕਰਨ ਉੱਤੇ ਕੜੀਆਂ ਹੱਦਾਂ ਲਾਗੂ ਰਹਿਣਗੀਆਂ ਅਤੇ ਇਹ ਫੈਸਲਾ ਕੈਲੀਫੋਰਨੀਆ ਦੇ ਉੱਤਰੀ ਜ਼ਿਲ੍ਹੇ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਵੱਲੋਂ ਦਿੱਤਾ ਗਿਆ, ਜਿਸ ਤਹਿਤ ਆਈ ਸੀ ਈ ਨੂੰ ਸਿਰਫ ਕੁਝ ਮੁੱਢਲੀ ਪਛਾਣ ਜਾਣਕਾਰੀ ਤੱਕ ਹੀ ਪਹੁੰਚ ਹੋਵੇਗੀ। ਅਦਾਲਤ ਦੇ ਹੁਕਮਾਂ ਦੇ ਅਨੁਸਾਰ ਸਰਕਾਰ ਆਈ ਸੀ ਈ ਨੂੰ ਮੈਡੀਕੇਡ ਰਿਕਾਰਡਾਂ ਵਿੱਚ ਮੌਜੂਦ ਨਾਗਰਿਕਤਾ ਸੰਬੰਧੀ ਘਰ ਦਾ ਪਤਾ, ਫੋਨ ਨੰਬਰ, ਜਨਮ ਮਿਤੀ ਅਤੇ ਮੈਡੀਕਲ ਪਛਾਣ ਨੰਬਰ ਵਰਗਾ ਵੀ ਸੀਮਤ ਡਾਟਾ ਹੀ ਦੇ ਸਕੇਗੀ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਕਿਸਮ ਦੀ ਸੰਵੇਦਨਸ਼ੀਲ ਮੈਡੀਕਲ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ। ਇਸ ਦੇ ਵਿੱਚ ਮਰੀਜ਼ਾਂ ਜਾਂ ਫਿਰ ਕਲੀਨਿਕਲ ਇਤਿਹਾਸ, ਬਿਮਾਰੀਆਂ ਦੀ ਜਾਣਕਾਰੀ, ਨਿਦਾਨ, ਇਲਾਜ ਜਾਂ ਫਿਰ ਹੋਰ ਨਿੱਜੀ ਸਿਹਤ ਰਿਕਾਰਡ ਸ਼ਾਮਲ ਨੇ। ਜੱਜ ਨੇ ਸੁਣਵਾਈ ਦੌਰਾਨ ਕਿਹਾ ਕਿ ਕਾਨੂੰਨ ਆਈ ਸੀ ਈ ਨੂੰ ਸਿਰਫ ਪਛਾਣ ਦੇ ਨਾਲ ਸੰਬੰਧਿਤ ਜਾਣਕਾਰੀ ਤੱਕ ਹੀ ਪਹੁੰਚ ਦੀ ਆਗਿਆ ਦਿੰਦਾ ਹੈ, ਨਾ ਕਿ ਸਿਹਤ ਦੇ ਨਾਲ ਜੁੜੇ ਵੇਰਵੇ ਤੱਕ। ਵਿਵਹਾਰਕ ਤੌਰ ਉੱਤੇ ਇਸ ਫੈਸਲੇ ਦਾ ਮਤਲਬ ਹੈ ਕਿ ਡੇਟਾ ਸ਼ੇਅਰਿੰਗ ਸਿਰਫ ਪਛਾਣ ਅਤੇ ਥਾਂ ਪਤਾ ਲਗਾਉਣ ਦੇ ਉਦੇਸ਼ਾਂ ਦੇ ਲਈ ਹੋ ਸਕਦੀ ਹੈ, ਨਾ ਕਿ ਕਿਸੇ ਵਿਅਕਤੀ ਦੀ ਸਿਹਤ ਸਥਿਤੀ ਦੀ ਜਾਂਚ ਦੇ ਲਈ। ਇਸ ਮਾਮਲੇ ਉੱਤੇ ਅਮਰੀਕੀ ਇਮੀਗ੍ਰੇਸ਼ਨ ਕੌਂਸਲ ਨੇ ਵੀ ਆਪਣੀ ਸਥਿਤੀ ਸਪਸ਼ਟ ਕੀਤੀ ਹੈ। ਕੌਂਸਲ ਦੇ ਅਨੁਸਾਰ ਗੈਰ ਦਸਤਾਵੇਜ਼ੀ ਪ੍ਰਵਾਸੀ ਸੰਘੀ ਫੰਡ ਦੇ ਨਾਲ ਚੱਲ ਰਹੇ ਸਿਹਤ ਪ੍ਰੋਗਰਾਮ ਜਿਵੇਂ ਕਿ ਮੈਡੀਕੇਡ, ਮੈਡੀਕੇਅਰ, ਬੱਚਿਆਂ ਦਾ ਸਿਹਤ ਬੀਮਾ ਪ੍ਰੋਗਰਾਮ ਅਤੇ ਅਫੋਰਡੇਬਲ ਕੇਅਰ ਐਕਟ ਅਧੀਨ ਯੋਜਨਾਵਾਂ ਦੇ ਲਈ ਆਮ ਤੌਰ ਉੱਤੇ ਯੋਗ ਨਹੀਂ ਹੁੰਦੇ। ਹਾਲਾਂਕਿ ਸੰਘੀ ਕਾਨੂੰਨ ਦੇ ਤਹਿਤ ਹਸਪਤਾਲਾਂ ਨੂੰ ਇਮੀਗ੍ਰੇਸ਼ਨ ਸਥਿਤੀ ਤੋਂ ਬਿਨਾਂ ਹਰ ਕਿਸੇ ਨੂੰ ਐਮਰਜੈਂਸੀ ਇਲਾਜ ਮੁਹੱਈਆ ਕਰਵਾਉਣਾ ਲਾਜ਼ਮੀ ਹੈ। ਉੱਨੀ ਸੌ ਛਿਆਸੀ ਦੇ ਐਮਰਜੈਂਸੀ ਮੈਡੀਕਲ ਟ੍ਰੀਟਮੈਂਟ ਐਕਟ ਅਧੀਨ ਗੰਭੀਰ ਸਥਿਤੀ ਦੇ ਵਿੱਚ ਮਰੀਜ਼ਾਂ ਨੂੰ ਸਥਿਰ ਕਰਨ ਦੇ ਲਈ ਜ਼ਰੂਰੀ ਇਲਾਜ ਦਿੱਤਾ ਜਾਂਦਾ ਹੈ, ਜਿਸ ਦੀ ਭੁਗਤਾਨੀ ਫੈਡਰਲ ਐਮਰਜੈਂਸੀ ਮੈਡੀਕੇਡ ਰਾਹੀਂ ਹਸਪਤਾਲਾਂ ਨੂੰ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਅਮਰੀਕੀ ਇਮੀਗ੍ਰੇਸ਼ਨ ਕੌਂਸਲ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਰਾਸ਼ਟਰਪਤੀ ਟਰੰਪ ਦੇ ਵਨ ਬਿਗ ਬਿਊਟੀਫੁਲ ਬਿੱਲ ਦੇ ਤਹਿਤ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਐਮਰਜੈਂਸੀ ਸਿਹਤ ਸੇਵਾਵਾਂ ਦੇ ਲਈ ਸੰਘੀ ਫੰਡਿੰਗ ਘਟਾਈ ਜਾ ਸਕਦੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਮੈਡੀਕੇਡ ਯੋਗਤਾ ਸਿਰਫ ਕੁਝ ਸੀਮਤ ਸ਼੍ਰੇਣੀਆਂ ਜਿਵੇਂ ਕਿ ਗ੍ਰੀਨ ਕਾਰਡ ਧਾਰਕ, ਕੁਝ ਕਿਊਬਨ, ਹੈਤੀਆਈ ਪ੍ਰਵੇਸ਼ਕਰਤਾ ਅਤੇ ਸੀ ਓ ਐਫ ਏ ਨਾਗਰਿਕਾਂ ਤੱਕ ਹੀ ਰਹਿ ਜਾਵੇਗੀ। ਕੌਂਸਲ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਨਾਲ ਕਈ ਸ਼ਰਨਾਰਥੀ, ਮਾਨਵਤਾਵਾਦੀ ਪੈਰੋਲ ਪ੍ਰਾਪਤ ਲੋਕ ਅਤੇ ਤਸਕਰੀ ਜਾਂ ਘਰੇਲੂ ਹਿੰਸਾ ਤੋਂ ਬਚੇ ਕਈ ਵਿਅਕਤੀ ਮੈਡੀਕੇਡ ਤੱਕ ਪਹੁੰਚ ਗੁਆ ਸਕਦੇ ਨੇ। ਇਸ ਤਰ੍ਹਾਂ ਅਦਾਲਤ ਦਾ ਇਹ ਫੈਸਲਾ ਇੱਕ ਪਾਸੇ ਇਮੀਗ੍ਰੇਸ਼ਨ ਲਾਗੂ ਕਰਨ ਨੂੰ ਸੀਮਤ ਹੱਦ ਤੱਕ ਸਹਾਇਤਾ ਦਿੰਦਾ ਹੈ, ਜਦਕਿ ਦੂਜੇ ਪਾਸੇ ਪ੍ਰਵਾਸੀਆਂ ਦੀ ਨਿੱਜੀ ਸਿਹਤ ਜਾਣਕਾਰੀ ਦੀ ਰੱਖਿਆ ਨੂੰ ਵੀ ਯਕੀਨੀ ਬਣਾਉਂਦਾ ਹੈ। America ਦੇ ਵਿੱਚ ਇਮੀਗ੍ਰੇਸ਼ਨ ਅਤੇ ਪਰਦੇਦਾਰੀ ਦੇ ਨਾਲ ਜੁੜੇ ਇੱਕ ਅਹਿਮ ਫੈਸਲੇ ਦੇ ਵਿੱਚ ਸੰਘੀ ਅਦਾਲਤ ਨੇ ਸੋਮਵਾਰ ਨੂੰ ਵੱਡਾ ਫੈਸਲਾ ਸੁਣਾਇਆ। ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਯਾਨੀ ਕਿ ਆਈ ਸੀ ਈ ਦੇ ਨਾਲ ਪ੍ਰਵਾਸੀਆਂ ਬਾਰੇ ਸੀਮਤ ਮੈਡੀਕੇਡ ਡਾਟਾ ਸਾਂਝਾ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ।
ਹਾਲਾਂਕਿ ਅਦਾਲਤ ਨੇ ਸਾਫ਼ ਕੀਤਾ ਹੈ ਕਿ ਡਾਟਾ ਸਾਂਝਾ ਕਰਨ ਉੱਤੇ ਕੜੀਆਂ ਹੱਦਾਂ ਲਾਗੂ ਰਹਿਣਗੀਆਂ ਅਤੇ ਇਹ ਫੈਸਲਾ ਕੈਲੀਫੋਰਨੀਆ ਦੇ ਉੱਤਰੀ ਜ਼ਿਲ੍ਹੇ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਵੱਲੋਂ ਦਿੱਤਾ ਗਿਆ, ਜਿਸ ਤਹਿਤ ਆਈ ਸੀ ਈ ਨੂੰ ਸਿਰਫ ਕੁਝ ਮੁੱਢਲੀ ਪਛਾਣ ਜਾਣਕਾਰੀ ਤੱਕ ਹੀ ਪਹੁੰਚ ਹੋਵੇਗੀ। ਅਦਾਲਤ ਦੇ ਹੁਕਮਾਂ ਦੇ ਅਨੁਸਾਰ ਸਰਕਾਰ ਆਈ ਸੀ ਈ ਨੂੰ ਮੈਡੀਕੇਡ ਰਿਕਾਰਡਾਂ ਵਿੱਚ ਮੌਜੂਦ ਨਾਗਰਿਕਤਾ ਸੰਬੰਧੀ ਘਰ ਦਾ ਪਤਾ, ਫੋਨ ਨੰਬਰ, ਜਨਮ ਮਿਤੀ ਅਤੇ ਮੈਡੀਕਲ ਪਛਾਣ ਨੰਬਰ ਵਰਗਾ ਵੀ ਸੀਮਤ ਡਾਟਾ ਹੀ ਦੇ ਸਕੇਗੀ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਕਿਸਮ ਦੀ ਸੰਵੇਦਨਸ਼ੀਲ ਮੈਡੀਕਲ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ। ਇਸ ਦੇ ਵਿੱਚ ਮਰੀਜ਼ਾਂ ਜਾਂ ਫਿਰ ਕਲੀਨਿਕਲ ਇਤਿਹਾਸ, ਬਿਮਾਰੀਆਂ ਦੀ ਜਾਣਕਾਰੀ, ਨਿਦਾਨ, ਇਲਾਜ ਜਾਂ ਫਿਰ ਹੋਰ ਨਿੱਜੀ ਸਿਹਤ ਰਿਕਾਰਡ ਸ਼ਾਮਲ ਨੇ। ਜੱਜ ਨੇ ਸੁਣਵਾਈ ਦੌਰਾਨ ਕਿਹਾ ਕਿ ਕਾਨੂੰਨ ਆਈ ਸੀ ਈ ਨੂੰ ਸਿਰਫ ਪਛਾਣ ਦੇ ਨਾਲ ਸੰਬੰਧਿਤ ਜਾਣਕਾਰੀ ਤੱਕ ਹੀ ਪਹੁੰਚ ਦੀ ਆਗਿਆ ਦਿੰਦਾ ਹੈ, ਨਾ ਕਿ ਸਿਹਤ ਦੇ ਨਾਲ ਜੁੜੇ ਵੇਰਵੇ ਤੱਕ। ਵਿਵਹਾਰਕ ਤੌਰ ਉੱਤੇ ਇਸ ਫੈਸਲੇ ਦਾ ਮਤਲਬ ਹੈ ਕਿ ਡੇਟਾ ਸ਼ੇਅਰਿੰਗ ਸਿਰਫ ਪਛਾਣ ਅਤੇ ਥਾਂ ਪਤਾ ਲਗਾਉਣ ਦੇ ਉਦੇਸ਼ਾਂ ਦੇ ਲਈ ਹੋ ਸਕਦੀ ਹੈ, ਨਾ ਕਿ ਕਿਸੇ ਵਿਅਕਤੀ ਦੀ ਸਿਹਤ ਸਥਿਤੀ ਦੀ ਜਾਂਚ ਦੇ ਲਈ। ਇਸ ਮਾਮਲੇ ਉੱਤੇ ਅਮਰੀਕੀ ਇਮੀਗ੍ਰੇਸ਼ਨ ਕੌਂਸਲ ਨੇ ਵੀ ਆਪਣੀ ਸਥਿਤੀ ਸਪਸ਼ਟ ਕੀਤੀ ਹੈ। ਕੌਂਸਲ ਦੇ ਅਨੁਸਾਰ ਗੈਰ ਦਸਤਾਵੇਜ਼ੀ ਪ੍ਰਵਾਸੀ ਸੰਘੀ ਫੰਡ ਦੇ ਨਾਲ ਚੱਲ ਰਹੇ ਸਿਹਤ ਪ੍ਰੋਗਰਾਮ ਜਿਵੇਂ ਕਿ ਮੈਡੀਕੇਡ, ਮੈਡੀਕੇਅਰ, ਬੱਚਿਆਂ ਦਾ ਸਿਹਤ ਬੀਮਾ ਪ੍ਰੋਗਰਾਮ ਅਤੇ ਅਫੋਰਡੇਬਲ ਕੇਅਰ ਐਕਟ ਅਧੀਨ ਯੋਜਨਾਵਾਂ ਦੇ ਲਈ ਆਮ ਤੌਰ ਉੱਤੇ ਯੋਗ ਨਹੀਂ ਹੁੰਦੇ। ਹਾਲਾਂਕਿ ਸੰਘੀ ਕਾਨੂੰਨ ਦੇ ਤਹਿਤ ਹਸਪਤਾਲਾਂ ਨੂੰ ਇਮੀਗ੍ਰੇਸ਼ਨ ਸਥਿਤੀ ਤੋਂ ਬਿਨਾਂ ਹਰ ਕਿਸੇ ਨੂੰ ਐਮਰਜੈਂਸੀ ਇਲਾਜ ਮੁਹੱਈਆ ਕਰਵਾਉਣਾ ਲਾਜ਼ਮੀ ਹੈ। ਉੱਨੀ ਸੌ ਪਚਾਸੀ ਦੇ ਐਮਰਜੈਂਸੀ ਮੈਡੀਕਲ ਟ੍ਰੀਟਮੈਂਟ ਐਕਟ ਅਧੀਨ ਗੰਭੀਰ ਸਥਿਤੀ ਦੇ ਵਿੱਚ ਮਰੀਜ਼ਾਂ ਨੂੰ ਸਥਿਰ ਕਰਨ ਦੇ ਲਈ ਜ਼ਰੂਰੀ ਇਲਾਜ ਦਿੱਤਾ ਜਾਂਦਾ ਹੈ, ਜਿਸ ਦੀ ਭੁਗਤਾਨੀ ਫੈਡਰਲ ਐਮਰਜੈਂਸੀ ਮੈਡੀਕੇਡ ਰਾਹੀਂ ਹਸਪਤਾਲਾਂ ਨੂੰ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਅਮਰੀਕੀ ਇਮੀਗ੍ਰੇਸ਼ਨ ਕੌਂਸਲ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਰਾਸ਼ਟਰਪਤੀ ਟਰੰਪ ਦੇ ਵਨ ਬਿਗ ਬਿਊਟੀਫੁਲ ਬਿੱਲ ਦੇ ਤਹਿਤ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਐਮਰਜੈਂਸੀ ਸਿਹਤ ਸੇਵਾਵਾਂ ਦੇ ਲਈ ਸੰਘੀ ਫੰਡਿੰਗ ਘਟਾਈ ਜਾ ਸਕਦੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਮੈਡੀਕੇਡ ਯੋਗਤਾ ਸਿਰਫ ਕੁਝ ਸੀਮਤ ਸ਼੍ਰੇਣੀਆਂ ਜਿਵੇਂ ਕਿ ਗ੍ਰੀਨ ਕਾਰਡ ਧਾਰਕ, ਕੁਝ ਕਿਊਬਨ, ਹੈਤੀਆਈ ਪ੍ਰਵੇਸ਼ਕਰਤਾ ਅਤੇ ਸੀ ਓ ਐਫ ਏ ਨਾਗਰਿਕਾਂ ਤੱਕ ਹੀ ਰਹਿ ਜਾਵੇਗੀ। ਕੌਂਸਲ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਨਾਲ ਕਈ ਸ਼ਰਨਾਰਥੀ, ਮਾਨਵਤਾਵਾਦੀ ਪੈਰੋਲ ਪ੍ਰਾਪਤ ਲੋਕ ਅਤੇ ਤਸਕਰੀ ਜਾਂ ਘਰੇਲੂ ਹਿੰਸਾ ਤੋਂ ਬਚੇ ਕਈ ਵਿਅਕਤੀ ਮੈਡੀਕੇਡ ਤੱਕ ਪਹੁੰਚ ਗੁਆ ਸਕਦੇ ਨੇ। ਇਸ ਤਰ੍ਹਾਂ ਅਦਾਲਤ ਦਾ ਇਹ ਫੈਸਲਾ ਇੱਕ ਪਾਸੇ ਇਮੀਗ੍ਰੇਸ਼ਨ ਲਾਗੂ ਕਰਨ ਨੂੰ ਸੀਮਤ ਹੱਦ ਤੱਕ ਸਹਾਇਤਾ ਦਿੰਦਾ ਹੈ, ਜਦਕਿ ਦੂਜੇ ਪਾਸੇ ਪ੍ਰਵਾਸੀਆਂ ਦੀ ਨਿੱਜੀ ਸਿਹਤ ਜਾਣਕਾਰੀ ਦੀ ਰੱਖਿਆ ਨੂੰ ਵੀ ਯਕੀਨੀ ਬਣਾਉਂਦਾ ਹੈ। America ਦੇ ਵਿੱਚ ਇਮੀਗ੍ਰੇਸ਼ਨ ਅਤੇ ਪਰਦੇਦਾਰੀ ਦੇ ਨਾਲ ਜੁੜੇ ਇੱਕ ਅਹਿਮ ਫੈਸਲੇ ਦੇ ਵਿੱਚ ਸੰਘੀ ਅਦਾਲਤ ਨੇ ਸੋਮਵਾਰ ਨੂੰ ਵੱਡਾ ਫੈਸਲਾ ਸੁਣਾਇਆ। ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਯਾਨੀ ਕਿ ਆਈ ਸੀ ਈ ਦੇ ਨਾਲ ਪ੍ਰਵਾਸੀਆਂ ਬਾਰੇ ਸੀਮਤ ਮੈਡੀਕੇਡ ਡਾਟਾ ਸਾਂਝਾ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਹਾਲਾਂਕਿ ਅਦਾਲਤ ਨੇ ਸਾਫ਼ ਕੀਤਾ ਹੈ ਕਿ ਡਾਟਾ ਸਾਂਝਾ ਕਰਨ ਉੱਤੇ ਕੜੀਆਂ ਹੱਦਾਂ ਲਾਗੂ ਰਹਿਣਗੀਆਂ ਅਤੇ ਇਹ ਫੈਸਲਾ ਕੈਲੀਫੋਰਨੀਆ ਦੇ ਉੱਤਰੀ ਜ਼ਿਲ੍ਹੇ ਦੇ ਲਈ ਅਮਰੀਕੀ ਜ਼ਿਲ੍ਹਾ ਅਦਾਲਤ ਵੱਲੋਂ ਦਿੱਤਾ ਗਿਆ, ਜਿਸ ਤਹਿਤ ਆਈ ਸੀ ਈ ਨੂੰ ਸਿਰਫ ਕੁਝ ਮੁੱਢਲੀ ਪਛਾਣ ਜਾਣਕਾਰੀ ਤੱਕ ਹੀ ਪਹੁੰਚ ਹੋਵੇਗੀ।
ਅਦਾਲਤ ਦੇ ਹੁਕਮਾਂ ਦੇ ਅਨੁਸਾਰ ਸਰਕਾਰ ਆਈਸੀਈ ਨੂੰ ਮੈਡੀਕੇਡ ਰਿਕਾਰਡਾਂ ਵਿੱਚ ਮੌਜੂਦ ਨਾਗਰਿਕਤਾ ਸੰਬੰਧੀ ਘਰ ਦਾ ਪਤਾ, ਫੋਨ ਨੰਬਰ, ਜਨਮ ਮਿਤੀ ਅਤੇ ਮੈਡੀਕਲ ਪਛਾਣ ਨੰਬਰ ਵਰਗਾ ਵੀ ਸੀਮਤ ਡਾਟਾ ਹੀ ਦੇ ਸਕੇਗੀ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਕਿਸਮ ਦੀ ਸੰਵੇਦਨਸ਼ੀਲ ਮੈਡੀਕਲ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ। ਇਸ ਦੇ ਵਿੱਚ ਮਰੀਜ਼ਾਂ ਜਾਂ ਫਿਰ ਕਲੀਨਿਕਲ ਇਤਿਹਾਸ, ਬਿਮਾਰੀਆਂ ਦੀ ਜਾਣਕਾਰੀ, ਨਿਦਾਨ, ਇਲਾਜ ਜਾਂ ਫਿਰ ਹੋਰ ਨਿੱਜੀ ਸਿਹਤ ਰਿਕਾਰਡ ਸ਼ਾਮਲ ਨੇ। ਜੱਜ ਨੇ ਸੁਣਵਾਈ ਦੌਰਾਨ ਕਿਹਾ ਕਿ ਕਾਨੂੰਨ ਆਈਸੀਈ ਨੂੰ ਸਿਰਫ ਪਛਾਣ ਦੇ ਨਾਲ ਸੰਬੰਧਿਤ ਜਾਣਕਾਰੀ ਤੱਕ ਹੀ ਪਹੁੰਚ ਦੀ ਆਗਿਆ ਦਿੰਦਾ ਹੈ, ਨਾ ਕਿ ਸਿਹਤ ਦੇ ਨਾਲ ਜੁੜੇ ਵੇਰਵੇ ਤੱਕ। ਵਿਵਹਾਰਕ ਤੌਰ ਉੱਤੇ ਇਸ ਫੈਸਲੇ ਦਾ ਮਤਲਬ ਹੈ ਕਿ ਡੇਟਾ ਸ਼ੇਅਰਿੰਗ ਸਿਰਫ ਪਛਾਣ ਅਤੇ ਥਾਂ ਪਤਾ ਲਗਾਉਣ ਦੇ ਉਦੇਸ਼ਾਂ ਦੇ ਲਈ ਹੋ ਸਕਦੀ ਹੈ, ਨਾ ਕਿ ਕਿਸੇ ਵਿਅਕਤੀ ਦੀ ਸਿਹਤ ਸਥਿਤੀ ਦੀ ਜਾਂਚ ਦੇ ਲਈ। ਇਸ ਮਾਮਲੇ ਉੱਤੇ ਅਮਰੀਕੀ ਇਮੀਗ੍ਰੇਸ਼ਨ ਕੌਂਸਲ ਨੇ ਵੀ ਆਪਣੀ ਸਥਿਤੀ ਸਪਸ਼ਟ ਕੀਤੀ ਹੈ। ਕੌਂਸਲ ਦੇ ਅਨੁਸਾਰ ਗੈਰ ਦਸਤਾਵੇਜ਼ੀ ਪ੍ਰਵਾਸੀ ਸੰਘੀ ਫੰਡ ਦੇ ਨਾਲ ਚੱਲ ਰਹੇ ਸਿਹਤ ਪ੍ਰੋਗਰਾਮ ਜਿਵੇਂ ਕਿ ਮੈਡੀਕੇਡ, ਮੈਡੀਕੇਅਰ, ਬੱਚਿਆਂ ਦਾ ਸਿਹਤ ਬੀਮਾ ਪ੍ਰੋਗਰਾਮ ਅਤੇ ਅਫੋਰਡੇਬਲ ਕੇਅਰ ਐਕਟ ਅਧੀਨ ਯੋਜਨਾਵਾਂ ਦੇ ਲਈ ਆਮ ਤੌਰ ਉੱਤੇ ਯੋਗ ਨਹੀਂ ਹੁੰਦੇ। ਹਾਲਾਂਕਿ ਸੰਘੀ ਕਾਨੂੰਨ ਦੇ ਤਹਿਤ ਹਸਪਤਾਲਾਂ ਨੂੰ ਇਮੀਗ੍ਰੇਸ਼ਨ ਸਥਿਤੀ ਤੋਂ ਬਿਨਾਂ ਹਰ ਕਿਸੇ ਨੂੰ ਐਮਰਜੈਂਸੀ ਇਲਾਜ ਮੁਹੱਈਆ ਕਰਵਾਉਣਾ ਲਾਜ਼ਮੀ ਹੈ। ਉੱਨੀ ਸੌ ਪਚਾਸੀ ਦੇ ਐਮਰਜੈਂਸੀ ਮੈਡੀਕਲ ਟ੍ਰੀਟਮੈਂਟ ਐਕਟ ਅਧੀਨ ਗੰਭੀਰ ਸਥਿਤੀ ਦੇ ਵਿੱਚ ਮਰੀਜ਼ਾਂ ਨੂੰ ਸਥਿਰ ਕਰਨ ਦੇ ਲਈ ਜ਼ਰੂਰੀ ਇਲਾਜ ਦਿੱਤਾ ਜਾਂਦਾ ਹੈ, ਜਿਸ ਦੀ ਭੁਗਤਾਨੀ ਫੈਡਰਲ ਐਮਰਜੈਂਸੀ ਮੈਡੀਕੇਡ ਰਾਹੀਂ ਹਸਪਤਾਲਾਂ ਨੂੰ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਅਮਰੀਕੀ ਇਮੀਗ੍ਰੇਸ਼ਨ ਕੌਂਸਲ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਰਾਸ਼ਟਰਪਤੀ ਟਰੰਪ ਦੇ ਵਨ ਬਿਗ ਬਿਊਟੀਫੁਲ ਬਿੱਲ ਦੇ ਤਹਿਤ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਐਮਰਜੈਂਸੀ ਸਿਹਤ ਸੇਵਾਵਾਂ ਦੇ ਲਈ ਸੰਘੀ ਫੰਡਿੰਗ ਘਟਾਈ ਜਾ ਸਕਦੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਮੈਡੀਕੇਡ ਯੋਗਤਾ ਸਿਰਫ ਕੁਝ ਸੀਮਤ ਸ਼੍ਰੇਣੀਆਂ ਜਿਵੇਂ ਕਿ ਗ੍ਰੀਨ ਕਾਰਡ ਧਾਰਕ, ਕੁਝ ਕਿਊਬਨ, ਹੈਟੀਆਈ ਪ੍ਰਵੇਸ਼ਕਰਤਾ ਅਤੇ ਸੀਓਐਫਏ ਨਾਗਰਿਕਾਂ ਤੱਕ ਹੀ ਰਹਿ ਜਾਵੇਗੀ। ਕੌਂਸਲ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਨਾਲ ਕਈ ਸ਼ਰਨਾਰਥੀ, ਮਾਨਵਤਾਵਾਦੀ ਪੈਰੋਲ ਪ੍ਰਾਪਤ ਲੋਕ ਅਤੇ ਤਸਕਰੀ ਜਾਂ ਘਰੇਲੂ ਹਿੰਸਾ ਤੋਂ ਬਚੇ ਕਈ ਵਿਅਕਤੀ ਮੈਡੀਕੇਡ ਤੱਕ ਪਹੁੰਚ ਗੁਆ ਸਕਦੇ ਨੇ। ਇਸ ਤਰ੍ਹਾਂ ਅਦਾਲਤ ਦਾ ਇਹ ਫੈਸਲਾ ਇੱਕ ਪਾਸੇ ਇਮੀਗ੍ਰੇਸ਼ਨ ਲਾਗੂ ਕਰਨ ਨੂੰ ਸੀਮਤ ਹੱਦ ਤੱਕ ਸਹਾਇਤਾ ਦਿੰਦਾ ਹੈ, ਜਦਕਿ ਦੂਜੇ ਪਾਸੇ ਪ੍ਰਵਾਸੀਆਂ ਦੀ ਨਿੱਜੀ ਸਿਹਤ ਜਾਣਕਾਰੀ ਦੀ ਰੱਖਿਆ ਨੂੰ ਵੀ ਯਕੀਨੀ ਬਣਾਉਂਦਾ ਹੈ।